ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ, ਸਾਡੇ ਜਿਹੜੇ ਕਾਗਜ਼ ਨੇ ਉਹ ਫਾੜੇ ਗਏ ਨੇ।
ਐਸੀ ਸਰਕਾਰ ਕਦੇ ਵੀ ਪਹਿਲਾਂ ਆਈ ਨਹੀਂ। ਮੇਰੇ ਆਪਣੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸੇ ਵੀ ਵਿਅਕਤੀ ਦੇ ਕਾਗਜ਼ ਜਿਹੜੇ ਉਹ ਰੱਦ ਨਹੀਂ ਹੋਏ।
ਹੂੰ
ਔਰ ਇਸ ਗੱਲ ਦੀ ਗਵਾਹੀ ਭਰੀ ਹੈ ਕਿ ਬੀਜੇਪੀ ਵਾਲੇ ਮੁੱਖ ਲੀਡਰ ਜਿਹੜੇ ਨੇ, ਪ੍ਰਮੁੱਖ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਮੁੱਖ ਲੀਡਰ ਨੇ, ਉਹਨਾਂ ਸਾਰਿਆਂ ਨੇ ਇਸ ਗੱਲ ਦੇ ਵਿੱਚ ਬਹੁਤ ਮਤਲਬ ਭਰੋਸਾ ਪ੍ਰਗਟ ਕੀਤਾ ਕਿ ਕਿਸੇ ਦੇ ਕਾਗਜ਼ ਰੱਦ ਨਹੀਂ ਹੋਏ।
ਹੂੰ ਹੂੰ
ਜਿਹੜੇ ਇੱਕ ਦੋ ਵਿਅਕਤੀਆਂ ਦੇ ਹੋਏ ਆ, ਉਹਨਾਂ ਦੀ ਗਲਤੀ ਕਰਕੇ ਰੱਦ ਹੋਏ ਆ।
ਉਹ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਨਿੱਤ ਜਿਹੜੀਆਂ Video ਵਾਇਰਲ ਹੁੰਦੀਆਂ ਵਿਰੋਧੀ ਧਿਰਾਂ ਦੇ ਵੱਲੋਂ ਕੀਤੀਆਂ ਜਾਂਦੀਆਂ, ਕਹਿੰਦੇ ਸਰਕਾਰ ਧੱਕਾ ਬਹੁਤ ਕਰ ਰਹੀ ਹੈ, ਜਿਹੜੇ ਇਹ ਚੋਣ ਨੇ ਨਿਰਪੱਖਤਾ ਦੇ ਆਧਾਰ ਦੇ ਉੱਤੇ ਨਹੀਂ ਹੋ ਰਹੇ।
ਦੇਖੋ, ਹੁਣ ਉਹਨਾਂ ਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ।
ਹੂੰ
ਉਸ ਹਾਰ ਨੂੰ ਦੇਖਦੇ ਹੋਏ ਵਿਰੋਧੀ ਪਾਰਟੀਆਂ ਦਾ ਜਿਹੜਾ ਕੰਮ ਹੁੰਦਾ, ਉਹਨਾਂ ਨੇ ਦੋਸ਼ ਲਾਉਣੇ ਹੀ ਹੁੰਦੇ ਆ।
ਹੂੰ
ਉਹ ਸਾਡੇ ਚੰਗਿਆਂ ਨੂੰ ਵੀ ਮਾੜਾ ਹੀ ਕਹਿਣਗੇ, ਇਹ ਤਾਂ ਆਮ ਹੀ ਹੈ, ਜਾਂ ਉਹਨੂੰ ਹਲਕਾ ਕਰਕੇ ਦੱਸਣ ਦੀ ਕੋਸ਼ਿਸ਼ ਕਰਨਗੇ ਤਾਂ ਕਿ ਲੋਕਾਂ ਵਿੱਚ ਜਿਹੜਾ ਮੈਸੇਜ ਆ ਉਹ ਸਰਕਾਰ ਦਾ ਨੈਗੇਟਿਵ ਜਾਵੇ।
ਹੂੰ ਹੂੰ
ਲੇਕਿਨ ਸਰਕਾਰ ਜੋ ਕਰਦੀ ਹੈ ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਹੁੰਦਾ, ਲੋਕ ਉਹਨੂੰ ਪਛਾਣਦੇ ਨੇ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਐਸੇ ਮੁੱਖ ਮੰਤਰੀ ਨੇ ਜਿਹਦਾ ਤੋੜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਲੱਭ ਰਹੇ ਨੇ, ਪਰ ਲੱਭ ਨਹੀਂ ਰਿਹਾ। ਤੁਸੀਂ ਵਿਧਾਨ ਸਭਾ ਦੇ ਵਿੱਚ ਤੁਸੀਂ ਮੁੱਖ ਮੰਤਰੀ ਸਾਹਿਬ ਦੀਆਂ ਸਪੀਚਾਂ ਸਾਰੇ ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਸੁਣੀਆਂ ਨੇ, ਜਿਹਦਾ ਜਵਾਬ ਦੇਣ ਦਾ ਕਿਸੇ ਵੀ ਪਾਰਟੀ ਕੋਲੇ, ਕਿਸੇ ਵੀ ਲੀਡਰ ਕੋਲੇ, ਭਾਵੇਂ ਉਹ ਕਾਂਗਰਸ ਦਾ, ਭਾਵੇਂ ਉਹ ਭਾਜਪਾ ਦਾ, ਭਾਵੇਂ ਉਹ ਅਕਾਲੀ ਦਲ ਦਾ, ਕੋਈ ਤੋੜ ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਮਾਨ ਦਾ ਨਹੀਂ, ਕੋਈ ਤੋੜ ਇਹਨਾਂ ਕੋਲ ਆਮ ਆਦਮੀ ਪਾਰਟੀ ਦਾ ਨਹੀਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਿਨਾਂ ਪੰਜਾਬ ਕੋਲੇ ਹੋਰ ਕੋਈ ਵਿਕਲਪ ਨਹੀਂ। ਜਿਮਨੀ ਚੋਣਾਂ ਹੋਈਆਂ ਪੰਜਾਬ ਦੇ ਵਿੱਚ 5 ਹੁਣ ਤੱਕ ਐਮਐਲਏ ਸੀਟਾਂ ਦੀਆਂ,
ਹੂੰ ਹੂੰ
ਇੱਕ ਸੀਟ ਨੂੰ ਛੱਡ ਕੇ ਬਾਕੀ ਸਾਰੀਆਂ ਅਸੀਂ ਜਿੱਤੀਆਂ।
ਹੂੰ
ਉਹਨਾਂ ਦੇ ਵਿੱਚ ਇੱਕ ਪਾਰਟੀ ਤਾਂ ਕਈ ਜਿਮਨੀ ਚੋਣਾਂ ਦੇ ਵਿੱਚ ਕੈਂਡੀਡੇਟ ਹੀ ਨਹੀਂ ਆਪਣੇ ਖੜਾ ਸਕੀ, ਸ਼੍ਰੋਮਣੀ ਅਕਾਲੀ ਦਲ।
ਹੂੰ
ਕਾਂਗਰਸ ਨੇ ਲੜੀ ਆ ਤਰਨਤਾਰਨ ਦੇ ਵਿੱਚ, ਉਹਨਾਂ ਦਾ ਹਾਲ ਦੇਖੋ ਕਿੱਥੇ ਹੋਇਆ।
ਹੂੰ
ਜਿਨ੍ਹਾਂ ਦੇ ਲੀਡਰਾਂ ਨੂੰ ਇੰਨਾ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਲੋਕ ਕਿਸ ਤਰ੍ਹਾਂ ਦੇ ਸੁਭਾਅ ਨੂੰ ਪਸੰਦ ਕਰਦੇ ਨੇ, ਕਿਸ ਤਰ੍ਹਾਂ ਦੀਆਂ ਗੱਲਾਂ ਨੂੰ ਪਸੰਦ ਕਰਦੇ ਨੇ, ਕਿਸ ਤਰ੍ਹਾਂ ਦੀ ਡਿਵੈਲਪਮੈਂਟ ਨੂੰ ਪਸੰਦ ਕਰਦੇ ਨੇ। ਬੱਚਿਆਂ ਦੇ ਜੂੜੇ ਫੜ ਕੇ ਉਹਨਾਂ ਨੂੰ ਘੁਮਾਉਣਾ ਇਹ ਮਾੜੀ ਗੱਲ ਸੀ। ਉਹ ਪੰਜਾਬ ਦਾ ਪ੍ਰਧਾਨ ਹੈ ਰਾਜਾ ਵੜਿੰਗ ਜੀ।
ਜੀ।
ਉਸ ਤੋਂ ਬਾਅਦ ਉਹਨਾਂ ਦੇ ਸ਼ਬਦਾਵਲੀ ਜਿਹੜੀ ਸੀ ਉਹ ਗਰੀਬ ਦਲਿਤ ਸਮਾਜ ਦੇ ਬਿਲਕੁਲ ਵਿਰੁੱਧ ਸੀ।
ਹੂੰ
ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਤੇ ਕਾਂਗਰਸ ਪਾਰਟੀ ਦੀ ਸੋਚ ਸੀ ਕਿ ਪੰਜਾਬ ਦੇ ਵਿੱਚ ਇੱਕ ਐਸੇ ਲੀਡਰ ਬੂਟਾ ਸਿੰਘ ਉਹਦਾ ਨਾਂ ਸੀ, ਰੰਗ ਉਹਦਾ ਕਾਲਾ ਸੀ, ਜਮਾਂ ਹੀ ਕਾਲਾ, ਉਹਨੂੰ ਹੋਮ ਮਿਨਿਸਟਰ ਆਫ ਇੰਡੀਆ ਬਣਾਇਆ।
ਹੂੰ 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 ਹੂੰ।
ਦੇਖੋ, ਕਿਸੇ ਨੇ ਨਹੀਂ ਬਣਾਇਆ। ਇਹ ਜੋ ਹੁੰਦਾ ਹੈ ਨਾ ਸਾਰਾ ਸਿਸਟਮ ਰਾਜਨੀਤੀ ਦੇ ਵਿੱਚ, ਕੋਹੂ ਕਿਸੀ ਕੋ ਦਾਨ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਜੇ ਅਹੁਦੇ ਪ੍ਰਾਪਤ ਕਰਦੇ ਆ ਤਾਂ ਉਹ ਆਪਣੇ ਬਲ ਤੇ, ਆਪਣੇ ਕੀਤੇ ਕੰਮਾਂ ਤੇ ਪਾਰਟੀਆਂ ਦੇ ਵਿੱਚ ਉਹਨਾਂ ਨੂੰ ਉਹਨਾਂ ਦੀਆਂ ਅਹੁਦੇਦਾਰੀਆਂ ਮਿਲਦੀਆਂ ਨੇ। ਆਮ ਆਦਮੀ ਪਾਰਟੀ ਨੇ ਪਿਛਲੇ ਦਿਨਾਂ ਦੇ ਵਿੱਚ ਸੜਕਾਂ ਦਾ ਕੰਮ ਜਿਹੜਾ ਜਾਲ ਵਿਛਾਇਆ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਆਪਣੇ ਇਲਾਕੇ ਦੇ ਵਿੱਚ 2880 ਕਰੋੜ ਰੁਪਏ ਦੇ ਐਸਟੀਮੇਟ ਸਰਕਾਰ ਨੇ ਹੁਣ ਮੰਗੇ ਨੇ।
ਜੀ। ਹੂੰ
ਮੇਰੇ ਖਿਆਲ ਦੇ ਵਿੱਚ ਮੇਰੀ ਮਾਰਕੀਟ ਕਮੇਟੀ ਸਰਹੰਦ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੀਆਂ ਕੋਈ ਵੀ ਸੜਕ ਹੈ ਜਿਹੜੀ, ਉਹ ਟੋਇਆਂ ਵਾਲੀ ਨਹੀਂ ਰਹੂਗੀ। ਸਾਰੀਆਂ ਸੜਕਾਂ ਨਵੇਂ ਸਿਰੇ ਤੋਂ ਬਣ ਜਾਣਗੀਆਂ। ਸਾਡੇ ਨਾਲ ਹਲਕੇ ਦੇ ਵਿੱਚ ਚਰਾਰਥਲ ਮਾਰਕੀਟ ਕਮੇਟੀ ਹੈ, ਉੱਥੇ ਵੀ ਬਹੁਤ ਪੈਸਾ ਆਇਆ, ਲਗਭਗ 1400-1500 ਕਰੋੜ ਉਹਦੇ ਐਸਟੀਮੇਟ ਲਏ ਗਏ ਨੇ। ਉਹ ਵੀ ਸਾਰੀਆਂ ਸੜਕਾਂ ਜਿਹੜੀਆਂ ਹਲਕਾ ਫਤਿਹਗੜ੍ਹ ਸਾਹਿਬ ਦੀਆਂ ਸੜਕਾਂ ਜਿਹੜੀਆਂ, ਉਹ ਸਾਰੀਆਂ ਬਿਲਕੁਲ ਐਨ ਨਵੀਆਂ ਨਵੀਆਂ ਨਕੋਰ, ਕੋਈ ਟੋਆ ਨਹੀਂ ਹੋਊਗਾ।
ਕੁਝ ਕੁ ਸਮਾਂ ਰਹਿ ਗਿਆ, ਵਿਧਾਨ ਸਭਾ ਦੀਆਂ ਚੋਣਾਂ ਵੀ ਨੇੜੇ ਆ ਗਈਆਂ, ਹੋਰ ਕਿਹੜੇ-ਕਿਹੜੇ ਕੰਮ ਨੇ ਜਿਹੜੇ ਸਰਕਾਰ ਪੰਜਾਬ ਦੇ ਵਿੱਚ ਕਰੂਗੀ?
ਪੰਜਾਬ ਦੇ ਵਿੱਚ ਸਾਡਾ ਇੱਕ ਵਾਅਦਾ ਰਹਿ ਗਿਆ ਜੋ ਅਸੀਂ ਕੀਤਾ ਸੀ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮੁੜ ਕੇ ਮੁੱਖ ਮੰਤਰੀ ਸਾਹਿਬ ਨੇ 1100 ਕਰ ਦਿੱਤਾ ਸੀ, ਉਹ ਥੋੜੇ ਸਮੇਂ ਦੇ ਵਿੱਚ ਅਸੀਂ ਦੇਣ ਜਾ ਰਹੇ ਹਾਂ।
ਜੀ। ਹੂੰ
ਪਰ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਐਸੀ ਸਰਕਾਰ ਆਈ ਹੈ ਜਿਹਨੇ ਕੋਈ ਜਾਤ ਨਾਲ, ਕੋਈ ਅਮੀਰ ਗਰੀਬ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਰੱਖਿਆ। ਦੇਖੋ, ਅਸੀਂ ਪੰਜਾਬ ਦੇ ਵਿੱਚ 600 ਯੂਨਿਟ ਬਿਜਲੀ ਫ੍ਰੀ ਕੀਤੀ ਹੈ ਸਾਰੇ ਪਰਿਵਾਰਾਂ ਨੂੰ।
ਜੀ।
ਕੋਈ ਵੀ ਐਸਾ ਪਰਿਵਾਰ ਨਹੀਂ, ਭਾਵੇਂ ਉਹ ਕਿਸੇ ਜਾਤੀ ਨਾਲ ਸੰਬੰਧਿਤ ਹੈ, ਕਿਸੇ ਵਰਗ ਨਾਲ ਸੰਬੰਧਿਤ ਹੈ, ਅਮੀਰ ਹੈ, ਗਰੀਬ ਹੈ, ਸਾਰਿਆਂ ਨੂੰ ਵਾਢੇ ਤੋਂ 600 ਯੂਨਿਟ ਬਿਜਲੀ ਜਿਹੜੀ ਹੈ ਉਹ ਪੰਜਾਬ ਸਰਕਾਰ ਫ੍ਰੀ ਦੇ ਰਹੀ ਹੈ।
ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ। ਇਹਨਾਂ ਬਾਬਤ ਆਮ ਆਦਮੀ ਪਾਰਟੀ ਦੇ ਉੱਤੇ ਕਾਫੀ ਇਲਜ਼ਾਮ ਲੱਗਦੇ ਨੇ। ਕਿਹਾ ਜਾ ਰਿਹਾ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਜਿਹੜੇ ਸਾਡੇ ਕਾਗਜ਼ ਨੇ, ਜਦੋਂ ਅਸੀਂ ਨਾਮਜ਼ਦਗੀ ਪੱਤਰ ਭਰਨ ਗਏ ਸੀ ਉਦੋਂ ਫਾੜੇ ਗਏ। ਇਹ ਸਵਾਲ ਨੇ ਜਿਹੜੇ ਵਿਰੋਧੀ ਪਾਰਟੀਆਂ ਦੇ ਨੇ, ਇਹਨਾਂ ਬਾਬਤ ਅਸੀਂ ਉਹਨਾਂ ਦੇ ਕੋਲੋਂ ਜਵਾਬ ਮੰਗਾਂਗੇ। ਕੀ ਗੱਲ ਵੀ ਜਿਹੜੀ ਸਿਆਸੀ ਧਿਰ ਹੈ ਉਹ ਧੱਕਾ ਕਰ ਰਹੀ ਹੈ ਲੋਕਾਂ ਦੇ ਨਾਲ? ਗੱਲਬਾਤ ਕਰਾਂਗੇ। ਵੱਡੇ ਲੀਡਰ ਨੇ ਆਮ ਆਦਮੀ ਪਾਰਟੀ ਦੇ ਸਾਡੇ ਨਾਲ, ਚੇਅਰਮੈਨ ਨੇ ਫਤਿਹਗੜ੍ਹ ਮਾਰਕੀਟ ਕਮੇਟੀ ਦੇ ਗੁਰਵਿੰਦਰ ਸਿੰਘ ਢਿੱਲੋਂ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਵੀ ਨੇ। ਢਿੱਲੋਂ ਸਾਹਿਬ, Rozana Times ਦੇ ਉੱਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਤੁਹਾਡਾ।
ਢਿੱਲੋਂ ਸਾਹਿਬ, ਮੇਰਾ ਪਹਿਲਾ ਸਵਾਲ, ਵਿਰੋਧੀ ਪਾਰਟੀਆਂ ਕਹਿੰਦੀਆਂ ਵੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ, ਸਾਡੇ ਜਿਹੜੇ ਕਾਗਜ਼ ਨੇ ਉਹ ਫਾੜੇ ਗਏ ਨੇ।
ਵੇਖੋ, ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਵੀ ਦੇਖਦੇ ਹੋ, ਅਸਲੀਅਤ ਜਿਹੜੀ ਆ ਉਹ ਤੁਹਾਡੇ ਵੀ ਨਜ਼ਰ ਤੋਂ ਓਹਲੇ ਨਹੀਂ ਹੋ ਸਕਦੀ।
ਹੂੰ
ਐਸੀ ਸਰਕਾਰ ਕਦੇ ਵੀ ਪਹਿਲਾਂ ਆਈ ਨਹੀਂ। ਮੇਰੇ ਆਪਣੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਸੇ ਵੀ ਵਿਅਕਤੀ ਦੇ ਕਾਗਜ਼ ਜਿਹੜੇ ਉਹ ਰੱਦ ਨਹੀਂ ਹੋਏ। ਔਰ ਇਸ ਗੱਲ ਦੀ ਗਵਾਹੀ ਭਰੀ ਹੈ ਕਿ ਬੀਜੇਪੀ ਵਾਲੇ ਮੁੱਖ ਲੀਡਰ ਜਿਹੜੇ ਨੇ, ਪ੍ਰਮੁੱਖ ਨੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਮੁੱਖ ਲੀਡਰ ਨੇ, ਉਹਨਾਂ ਸਾਰਿਆਂ ਨੇ ਇਸ ਗੱਲ ਦੇ ਵਿੱਚ ਬਹੁਤ ਮਤਲਬ ਭਰੋਸਾ ਪ੍ਰਗਟ ਕੀਤਾ ਕਿ ਕਿਸੇ ਦੇ ਕਾਗਜ਼ ਰੱਦ ਨਹੀਂ ਹੋਏ। ਜਿਹੜੇ ਇੱਕ ਦੋ ਵਿਅਕਤੀਆਂ ਦੇ ਹੋਏ ਆ, ਉਹਨਾਂ ਦੀ ਗਲਤੀ ਕਰਕੇ ਰੱਦ ਹੋਏ ਆ। ਬਾਕੀ ਰਹੀ ਸਾਰੇ ਪੰਜਾਬ ਦੀ, ਪੰਜਾਬ ਦੇ ਵਿੱਚ ਕਾਗਜ਼ ਫਾੜਨ ਦਾ ਜਾਂ ਕੋਈ ਐਸਾ ਸਾਡੀ ਪਾਰਟੀ ਦੀ ਕੋਈ ਨਾ ਨੀਤੀ ਹੈ, ਨਾ ਵਿਚਾਰ ਹੈ, ਤੇ ਨਾ ਅਸੀਂ ਪਿਛਲੀਆਂ ਸਰਕਾਰਾਂ ਦੇ ਵਾਂਗੂ ਉਹੋ ਜਿਹੀ ਕੋਈ ਗੁੰਡਾਗਰਦੀ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਜੋ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕੀਤੀ ਹੈ। ਦੇਖੋ, ਪਿਛਲੀ ਸਰਕਾਰ ਨੇ ਇਹੀ ਮੇਰੇ ਹਲਕੇ ਫਤਿਹਗੜ੍ਹ ਸਾਹਿਬ ਦੇ ਵਿੱਚ ਪੂਰੀ ਤਰ੍ਹਾਂ ਕਾਗਜ਼ ਰੱਦ ਕਰਕੇ ਪੰਚਾਇਤਾਂ ਵੀ ਬਣਾਈਆਂ ਸੀ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ, ਪੰਚਾਇਤ ਸੰਮਤੀਆਂ ਦੇ ਮੈਂਬਰ ਵੀ ਇਸੇ ਤਰ੍ਹਾਂ ਹੀ ਜਿਤਾਏ ਸੀ, ਕਿਉਂਕਿ ਉਹਨਾਂ ਦਾ ਲੋਕਾਂ ਦੇ ਵਿੱਚ ਆਧਾਰ ਨਹੀਂ ਸੀ, ਉਹ ਆਧਾਰ ਖੋ ਚੁੱਕੇ ਸੀ। ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਘਬਰਾਹਟ ਨਹੀਂ, ਬਿਲਕੁਲ ਸਾਨੂੰ ਇੱਕ ਪੂਰਨ ਭਰੋਸਾ ਹੈ ਸਾਡੇ ਆਪਣੀ ਜਨਤਾ ਤੇ, ਕਿਉਂਕਿ ਅਸੀਂ ਜਨਤਾ ਵਾਸਤੇ ਬਹੁਤ ਕੰਮ ਕੀਤੇ ਨੇ। ਲੋਕਾਂ ਦਾ ਸਾਡੇ ਤੇ ਯਕੀਨ ਹੈ, ਲੋਕ ਸਾਡੇ ਤੇ ਵਿਸ਼ਵਾਸ ਕਰਦੇ ਨੇ। ਸਾਨੂੰ ਕੋਈ ਲੋੜ ਨਹੀਂ ਜੀ ਕਾਗਜ਼ ਪਾੜਨ ਦੀ ਜਾਂ ਰੱਦ ਕਰਨ ਦੀ। ਇਸ ਕਰਕੇ ਅਸੀਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦੇ।
ਉਹ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਨਿੱਤ ਜਿਹੜੀਆਂ Video ਵਾਇਰਲ ਹੁੰਦੀਆਂ ਵਿਰੋਧੀ ਧਿਰਾਂ ਦੇ ਵੱਲੋਂ ਕੀਤੀਆਂ ਜਾਂਦੀਆਂ, ਕਹਿੰਦੇ ਸਰਕਾਰ ਧੱਕਾ ਬਹੁਤ ਕਰ ਰਹੀ ਹੈ, ਜਿਹੜੇ ਇਹ ਚੋਣ ਨੇ ਨਿਰਪੱਖਤਾ ਦੇ ਆਧਾਰ ਦੇ ਉੱਤੇ ਨਹੀਂ ਹੋ ਰਹੇ।
ਦੇਖੋ, ਹੁਣ ਉਹਨਾਂ ਨੂੰ ਆਪਣੀ ਹਾਰ ਨਜ਼ਰ ਆ ਰਹੀ ਹੈ। ਉਸ ਹਾਰ ਨੂੰ ਦੇਖਦੇ ਹੋਏ ਵਿਰੋਧੀ ਪਾਰਟੀਆਂ ਦਾ ਜਿਹੜਾ ਕੰਮ ਹੁੰਦਾ, ਉਹਨਾਂ ਨੇ ਦੋਸ਼ ਲਾਉਣੇ ਹੀ ਹੁੰਦੇ ਆ। ਉਹ ਸਾਡੇ ਚੰਗਿਆਂ ਨੂੰ ਵੀ ਮਾੜਾ ਹੀ ਕਹਿਣਗੇ, ਇਹ ਤਾਂ ਆਮ ਹੀ ਹੈ, ਜਾਂ ਉਹਨੂੰ ਹਲਕਾ ਕਰਕੇ ਦੱਸਣ ਦੀ ਕੋਸ਼ਿਸ਼ ਕਰਨਗੇ ਤਾਂ ਕਿ ਲੋਕਾਂ ਵਿੱਚ ਜਿਹੜਾ ਮੈਸੇਜ ਹੈ ਉਹ ਸਰਕਾਰ ਦਾ ਨੈਗੇਟਿਵ ਜਾਵੇ। ਲੇਕਿਨ ਸਰਕਾਰ ਜੋ ਕਰਦੀ ਹੈ ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਹੁੰਦਾ, ਲੋਕ ਉਹਨੂੰ ਪਛਾਣਦੇ ਨੇ। ਲੋਕ ਸਾਰੇ ਦੇਖੋ, ਜਿਮਨੀ ਚੋਣਾਂ ਹੋਈਆਂ ਪੰਜਾਬ ਦੇ ਵਿੱਚ 5 ਹੁਣ ਤੱਕ ਐਮਐਲਏ ਸੀਟਾਂ ਦੀਆਂ, ਇੱਕ ਸੀਟ ਨੂੰ ਛੱਡ ਕੇ ਬਾਕੀ ਸਾਰੀਆਂ ਅਸੀਂ ਜਿੱਤੀਆਂ। ਉਹਨਾਂ ਦੇ ਵਿੱਚ ਇੱਕ ਪਾਰਟੀ ਤਾਂ ਕਈ ਜਿਮਨੀ ਚੋਣਾਂ ਦੇ ਵਿੱਚ ਕੈਂਡੀਡੇਟ ਹੀ ਨਹੀਂ ਆਪਣੇ ਖੜਾ ਸਕੀ, ਸ਼੍ਰੋਮਣੀ ਅਕਾਲੀ ਦਲ। ਕਾਂਗਰਸ ਨੇ ਲੜੀ ਆ ਤਰਨਤਾਰਨ ਦੇ ਵਿੱਚ, ਉਹਨਾਂ ਦਾ ਹਾਲ ਦੇਖੋ ਕਿੱਥੇ ਹੋਇਆ। ਜਿਨ੍ਹਾਂ ਦੇ ਲੀਡਰਾਂ ਨੂੰ ਇੰਨਾ ਨਹੀਂ ਪਤਾ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਲੋਕ ਕਿਸ ਤਰ੍ਹਾਂ ਦੇ ਸੁਭਾਅ ਨੂੰ ਪਸੰਦ ਕਰਦੇ ਨੇ, ਕਿਸ ਤਰ੍ਹਾਂ ਦੀਆਂ ਗੱਲਾਂ ਨੂੰ ਪਸੰਦ ਕਰਦੇ ਨੇ, ਕਿਸ ਤਰ੍ਹਾਂ ਦੀ ਡਿਵੈਲਪਮੈਂਟ ਨੂੰ ਪਸੰਦ ਕਰਦੇ ਨੇ। ਦੇਖੋ, ਬੱਚਿਆਂ ਦੇ ਜੂੜੇ ਫੜ ਕੇ ਉਹਨਾਂ ਨੂੰ ਘੁਮਾਉਣਾ ਕਿੱਡੀ ਮਾੜੀ ਗੱਲ ਸੀ। ਉਹ ਪੰਜਾਬ ਦਾ ਪ੍ਰਧਾਨ ਹੈ ਰਾਜਾ ਵੜਿੰਗ ਜੀ। ਉਸ ਤੋਂ ਬਾਅਦ ਉਹਨਾਂ ਦੇ ਸ਼ਬਦਾਵਲੀ ਜਿਹੜੀ ਸੀ ਉਹ ਗਰੀਬ ਦਲਿਤ ਸਮਾਜ ਦੇ ਬਿਲਕੁਲ ਵਿਰੁੱਧ ਸੀ। ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਤੇ ਕਾਂਗਰਸ ਪਾਰਟੀ ਦੀ ਸੋਚ ਸੀ ਕਿ ਪੰਜਾਬ ਦੇ ਵਿੱਚ ਇੱਕ ਐਸੇ ਲੀਡਰ, ਬੂਟਾ ਸਿੰਘ ਉਹਦਾ ਨਾਂ ਸੀ, ਰੰਗ ਉਹਦਾ ਕਾਲਾ ਸੀ, ਜਮਾਂ ਹੀ ਕਾਲਾ, ਉਹਨੂੰ ਹੋਮ ਮਿਨਿਸਟਰ ਆਫ ਇੰਡੀਆ ਬਣਾਇਆ। ਦੇਖੋ, ਕਿਸੇ ਨੇ ਨਹੀਂ ਬਣਾਇਆ। ਇਹ ਜੋ ਹੁੰਦਾ ਹੈ ਨਾ ਸਾਰਾ ਸਿਸਟਮ ਰਾਜਨੀਤੀ ਦੇ ਵਿੱਚ, ਕੋਹੂ ਕਿਸੀ ਕੋ ਦਾਨ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਜੇ ਅਹੁਦੇ ਪ੍ਰਾਪਤ ਕਰਦੇ ਆ ਤਾਂ ਉਹ ਆਪਣੇ ਬਲ ਤੇ, ਆਪਣੇ ਕੀਤੇ ਕੰਮਾਂ ਤੇ ਪਾਰਟੀਆਂ ਦੇ ਵਿੱਚ ਉਹਨਾਂ ਨੂੰ ਉਹਨਾਂ ਦੀਆਂ ਅਹੁਦੇਦਾਰੀਆਂ ਮਿਲਦੀਆਂ ਨੇ। ਤੇ ਜੇ ਅੱਜ ਰਾਜਾ ਵੜਿੰਗ ਜੀ ਕਹਿਣ ਕਿ ਦਾਨ ਕੀਤਾ, ਸਾਡੇ ਉਸ ਦਲਿਤ ਸਮਾਜ ਨੂੰ, ਉਸ ਵਾਲਮੀਕੀ ਲੀਡਰ ਨੂੰ ਬਦਨਾਮ ਕੀਤਾ, ਉਸ ਸਮਾਜ ਦੇ ਖਿਲਾਫ ਕਾਂਗਰਸ ਪਾਰਟੀ ਨੇ ਐਡਾ ਵੱਡਾ ਉਸ ਦੇ ਪ੍ਰਧਾਨ ਨੇ ਬਿਆਨ ਦਿੱਤਾ, ਜਿਹਦਾ ਖਮਿਆਜਾ ਜਿਹੜਾ ਤਰਨਤਾਰਨ ਦੇ ਵਿੱਚ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਆਈ। ਤੇ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਕਿ ਚੌਥਾ ਵੀ ਨੰਬਰ ਇਹਨਾਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੇ ਵਿੱਚ ਸ਼ਾਇਦ ਕਾਂਗਰਸ ਨੂੰ ਨਾ ਮਿਲੇ, ਹੋਰ ਵੀ ਪਿੱਛੇ ਜਾਊਗੀ, ਮੈਨੂੰ ਜੋ ਲੱਗ ਰਿਹਾ ਹੈ। ਭਾਰਤੀ ਜਨਤਾ ਪਾਰਟੀ ਨੇ ਵੀ ਐਤਕੀ ਬੜੇ ਜ਼ੋਰ ਸ਼ੋਰ ਨਾਲ, ਢੋਲ ਢਮੱਕਿਆਂ ਨਾਲ ਆਪਣੇ ਕੈਂਡੀਡੇਟ ਖੜੇ ਕੀਤੇ ਨੇ। ਜਿਵੇਂ ਦੁਸਹਿਰੇ ਦੇ ਦਿਨਾਂ ਦੇ ਵਿੱਚ ਰਾਵਣ ਦਾ ਪੁਤਲਾ ਚਾਰੇ ਪਾਸੇ ਰੱਸੇ ਪਾ ਕੇ ਬੰਨ੍ਹ ਕੇ ਖੜਾਇਆ ਹੁੰਦਾ, ਉਹ ਇਸ ਤਰ੍ਹਾਂ ਖੜੇ ਨੇ, ਵਿਚਾਰਿਆਂ ਦੇ ਵੱਸ ਦੀ ਗੱਲ ਨਹੀਂ ਹੈ, ਉਹਨਾਂ ਨੂੰ ਵੀ ਕੋਈ ਹੁੰਗਾਰਾ ਨਹੀਂ ਮਿਲ ਰਿਹਾ। ਤੇ ਪੰਜਾਬ ਦੇ ਵਿੱਚ ਲੋਕ ਜਿਹੜੇ ਨੇ ਉਹ ਬਿਲਕੁਲ ਡਟ ਕੇ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮਾਂ ਦੇ ਪ੍ਰਸ਼ੰਸਾ ਕਰ ਰਹੇ ਨੇ। ਆਮ ਆਦਮੀ ਪਾਰਟੀ ਨੇ ਪਿਛਲੇ ਦਿਨਾਂ ਦੇ ਵਿੱਚ ਸੜਕਾਂ ਦਾ ਕੰਮ ਜਿਹੜਾ ਜਾਲ ਵਿਛਾਇਆ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਆਪਣੇ ਇਲਾਕੇ ਦੇ ਵਿੱਚ 2880 ਕਰੋੜ ਰੁਪਏ ਦੇ ਐਸਟੀਮੇਟ ਸਰਕਾਰ ਨੇ ਹੁਣ ਮੰਗੇ ਨੇ। ਮੇਰੇ ਖਿਆਲ ਦੇ ਵਿੱਚ ਮੇਰੀ ਮਾਰਕੀਟ ਕਮੇਟੀ ਸਰਹੰਦ ਫਤਿਹਗੜ੍ਹ ਸਾਹਿਬ ਦੇ ਅਧੀਨ ਆਉਂਦੀਆਂ ਕੋਈ ਵੀ ਸੜਕ ਹੈ ਜਿਹੜੀ, ਉਹ ਟੋਇਆਂ ਵਾਲੀ ਨਹੀਂ ਰਹੂਗੀ, ਸਾਰੀਆਂ ਸੜਕਾਂ ਨਵੇਂ ਸਿਰੇ ਤੋਂ ਬਣ ਜਾਣਗੀਆਂ। ਸਾਡੇ ਨਾਲ ਹਲਕੇ ਦੇ ਵਿੱਚ ਚਨਾਰਥਲ ਮਾਰਕੀਟ ਕਮੇਟੀ ਹੈ, ਉੱਥੇ ਵੀ ਬਹੁਤ ਪੈਸਾ ਆਇਆ, ਲਗਭਗ 14-1500 ਕਰੋੜ ਉਹਦੇ ਐਸਟੀਮੇਟ ਲਏ ਗਏ ਨੇ। ਉਹ ਵੀ ਸਾਰੀਆਂ ਸੜਕਾਂ ਜਿਹੜੀਆਂ ਹਲਕਾ ਫਤਿਹਗੜ੍ਹ ਸਾਹਿਬ ਦੀਆਂ ਸੜਕਾਂ ਜਿਹੜੀਆਂ, ਉਹ ਸਾਰੀਆਂ ਬਿਲਕੁਲ ਐਨ ਨਵੀਆਂ ਨਵੀਆਂ ਨਕੋਰ, ਕੋਈ ਟੋਆ ਨਹੀਂ ਹੋਊਗਾ। ਤੇ ਦੂਜੀ ਗੱਲ ਮੈਂ ਜਿਹੜੀ ਦੱਸਣੀ ਚਾਹੁੰਦਾ, ਇਹਨਾਂ ਸੜਕਾਂ ਨੂੰ ਬਣਾਉਣ ਵਾਸਤੇ ਸਾਡੀ ਸਰਕਾਰ ਨੇ ਬੜਾ ਵੱਡਾ ਰੋਡ ਮੈਪ ਬਣਾਇਆ ਹੈ। ਦੇਖੋ, ਜੋ ਠੇਕੇਦਾਰ ਇਹ ਸੜਕ ਬਣਾਊਗਾ, ਸਪੋਜ਼ ਜੇ 1 ਲੱਖ ਰੁਪਈਆ ਇੱਕ ਗਜ ਤੇ ਜਾਂ 10 ਗਜ ਤੇ ਖਰਚ ਆਉਂਦਾ ਹੈ, 15 ਲੱਖ ਰੁਪਈਆ ਸਰਕਾਰ ਨੇ, 15% ਯਾਨੀ ਸਰਕਾਰ ਨੇ ਹੁਣੇ ਹੀ ਉਸ ਠੇਕੇਦਾਰ ਨੂੰ ਵੱਧ ਦੇਣਾ, ਉਹ ਉਹਨੂੰ ਹੁਣੇ ਹੀ ਪੇਮੈਂਟ ਕਰ ਦੇਣੀ ਹੈ। 5 ਸਾਲ ਉਸੇ ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ ਕਿ ਜੋ ਸੜਕ ਉਹਨੇ ਬਣਾਈ ਹੈ, ਜੇ ਟੁੱਟ ਗਈ, ਟੋਆ ਪੈ ਗਿਆ, ਜ਼ਿੰਮੇਵਾਰੀ ਉਹਦੀ ਹੈ ਤੇ ਉਹਨੇ ਤੁਰੰਤ ਉਹਨੂੰ ਭਰਪੂਰ ਕਰਨਾ। 5 ਸਾਲ ਤੱਕ ਦੀ ਉਹਦੀ ਪੂਰੀ ਗਰੰਟੀ ਰਹੂਗੀ। ਇਹ ਕਿਸੇ ਵੀ ਸਰਕਾਰ ਨੇ ਅੱਜ ਤੱਕ ਸੋਚਿਆ ਨਹੀਂ ਸੀ ਇਸ ਤਰ੍ਹਾਂ ਦਾ, ਤੇ ਕੋਈ ਕਿਸੇ ਨੂੰ ਕਮਿਸ਼ਨ ਦੇਣ ਦੀ ਲੋੜ ਕੋਈ ਨਹੀਂ। ਸਾਡੀ ਸਰਕਾਰ ਦੇ ਵਿੱਚ ਇਹ ਸਿਸਟਮ ਕੀਤਾ ਜਾ ਰਿਹਾ ਹੈ। ਅੱਜ ਠੇਕੇਦਾਰ ਦਾ ਸੰਪਰਕ ਸਿੱਧਾ ਲੋਕਾਂ ਨਾਲ ਹੋ ਜਾਣਾ। ਤੁਹਾਡੇ ਇਲਾਕੇ ਦੇ ਵਿੱਚ ਮਾੜੀ ਸੜਕ ਬਣ ਰਹੀ ਹੈ, ਸਾਡੇ ਧਿਆਨ ਦੇ ਵਿੱਚ ਲਿਆਓ।
ਮੁੱਖ ਮੰਤਰੀ ਸਾਹਿਬ ਨੇ ਮੁੱਖ ਮੰਤਰੀ ਵਿਜੀਲੈਂਸ ਬਣਾਈ ਹੈ, ਜਿਹੜੀ ਸੜਕਾਂ ਦੇ ਉੱਤੇ ਪੈ ਰਹੇ ਮਟੀਰੀਅਲ ਨੂੰ ਸਾਰੇ ਪੰਜਾਬ ਦੇ ਵਿੱਚ ਚੈੱਕ ਕਰ ਰਹੀ ਹੈ। ਜਿੱਥੇ ਕਿਤੇ ਵੀ ਕੋਈ ਸ਼ਿਕਾਇਤ ਆਉਂਦੀ ਹੈ, ਮੇਰੇ ਇਲਾਕੇ ਦੇ ਵਿੱਚ ਸਰਦਾਰ ਕਰਨੈਲ ਸਿੰਘ ਪੰਜੋਲੀ SGPC ਦੇ ਅਕਾਲੀ ਦਲ ਦੇ ਮੈਂਬਰ ਨੇ, ਉਹਨਾਂ ਦਾ ਇੱਕ ਦਿਨ ਮੈਨੂੰ ਫੋਨ ਆਇਆ ਕਿ ਉਹਨਾਂ ਦੇ ਪਿੰਡ ਪੰਜੋਲੀ ਵਿਖੇ ਸੜਕ ਦੇ ਉੱਤੇ ਮਟੀਰੀਅਲ ਬਹੁਤ ਘੱਟ ਤੇ ਘਟੀਆ ਪਿਆ। ਮੈਂ ਉਹ 'ਤੇ ਤੁਰੰਤ ਐਕਸ਼ਨ ਕੀਤਾ, ਅਫਸਰਾਂ ਨੂੰ ਕਾਲ ਕੀਤਾ ਤੇ ਉਹਦੀ ਦੁਬਾਰਾ ਚੈਕਿੰਗ ਕੀਤੀ ਹੈ। ਜਿੱਥੇ ਕਿਤੇ ਵੀ ਉਹਦੀ ਪੇਮੈਂਟ ਜਿਹੜੀ ਠੇਕੇਦਾਰ ਦੀ ਸੀ ਉਹ ਉਨੀ ਦੇਰ ਨਹੀਂ ਹੋਏਗੀ ਜਿੰਨੀ ਦੇਰ ਉਸ ਦੇ ਇਲਾਕੇ ਦੇ ਲੋਕਾਂ ਦੇ ਪੰਚਾਂ, ਸਰਪੰਚਾਂ ਦੇ, ਮੁਖੀਆਂ ਦੇ ਲਿਖ ਕੇ ਉਹਨਾਂ ਨੂੰ ਸੰਤੁਸ਼ਟੀ ਸਰਟੀਫਿਕੇਟ ਨਹੀਂ ਆ ਜਾਣਗੇ, ਉਹਨਾਂ ਦੀ ਪੇਮੈਂਟ ਰੋਕ ਦਿੱਤੀ ਜਾਊਗੀ। ਸੋ ਇਹ ਭਵਿੱਖ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਤਹੱਈਆ ਹੈ ਕਿ ਇਹ ਲੋਕਾਂ ਦੀ ਆਪਣੀ ਸਰਕਾਰ ਹੈ ਤੇ ਲੋਕਾਂ ਦੀ ਸਰਕਾਰ ਜਿਹੜੀ ਹੁੰਦੀ ਆ ਉਹ ਲੋਕਾਂ ਲਈ ਕੰਮ ਕਰਦੀ ਆ। ਸਾਨੂੰ ਕੋਈ ਇਸ ਗੱਲ ਦੀ ਮਤਲਬ ਸ਼ੰਕਾ ਨਹੀਂ ਕਿ ਗਾਂਹ 25-30 ਸਾਲ ਸਾਥੋਂ ਬਿਨਾਂ ਕਿਸੇ ਹੋਰ ਪਾਰਟੀ ਕੋਲੇ ਕੋਈ ਐਸਾ ਲੀਡਰ ਹੈ, ਚਮਤਕਾਰੀ ਲੀਡਰ ਹੈ। ਦੇਖੋ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੇ ਐਸੇ ਮੁੱਖ ਮੰਤਰੀ ਨੇ ਜਿਹਦਾ ਤੋੜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਲੱਭ ਰਹੇ ਨੇ ਪਰ ਲੱਭ ਨਹੀਂ ਰਿਹਾ।
ਜੀ।
ਤੁਸੀਂ ਵਿਧਾਨ ਸਭਾ ਦੇ ਵਿੱਚ ਤੁਸੀਂ ਮੁੱਖ ਮੰਤਰੀ ਸਾਹਿਬ ਦੀਆਂ ਸਪੀਚਾਂ ਸਾਰੇ ਪੰਜਾਬ ਦੇ ਵਿੱਚ ਚੰਗੀ ਤਰ੍ਹਾਂ ਸੁਣੀਆਂ ਨੇ, ਜਿਹਦਾ ਜਵਾਬ ਦੇਣ ਦਾ ਕਿਸੇ ਵੀ ਪਾਰਟੀ ਕੋਲੇ, ਕਿਸੇ ਵੀ ਲੀਡਰ ਕੋਲੇ, ਭਾਵੇਂ ਉਹ ਕਾਂਗਰਸ ਦਾ, ਭਾਵੇਂ ਉਹ ਭਾਜਪਾ ਦਾ, ਭਾਵੇਂ ਉਹ ਅਕਾਲੀ ਦਲ ਦਾ, ਕੋਈ ਤੋੜ ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਮਾਨ ਦਾ ਨਹੀਂ, ਕੋਈ ਤੋੜ ਇਹਨਾਂ ਕੋਲ ਆਮ ਆਦਮੀ ਪਾਰਟੀ ਦਾ ਨਹੀਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਬਿਨਾਂ ਪੰਜਾਬ ਕੋਲੇ ਹੋਰ ਕੋਈ ਵਿਕਲਪ ਨਹੀਂ, ਕਿਉਂਕਿ ਹਰ ਤਰ੍ਹਾਂ ਦੀਆਂ ਡਿਵੈਲਪਮੈਂਟ, ਵਿਕਾਸ ਦੇ ਵਿੱਚ ਵਿਸ਼ਵਾਸ ਰੱਖਣ ਵਾਲੀ ਕਰਪਸ਼ਨ ਦੇ ਖਿਲਾਫ ਪਾਰਟੀ ਹੈ ਆਮ ਆਦਮੀ ਪਾਰਟੀ।
ਕਿਵੇਂ ਦੇਖਦੇ ਹੋ ਵਿਰੋਧੀ ਪਾਰਟੀਆਂ ਦਿਨ ਪ੍ਰਤੀ ਦਿਨ ਜਿਹੜੇ ਇਲਜ਼ਾਮ ਲਾਉਂਦੇ ਨੇ, ਉਹ ਕਹਿੰਦੇ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੱਤਾ ਦੇ ਵਿੱਚ ਆਪਣਾ ਕਬਜ਼ਾ ਰੱਖਣ ਦੇ ਲਈ ਜਿਹੜੀਆਂ ਹੁਣ ਪਿੰਡਾਂ ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਦੂਜੇ ਵਿਰੋਧੀਆਂ ਨੂੰ ਜਿਹੜਾ ਅੱਗੇ ਆਉਣ ਦਾ ਮੌਕਾ ਨਹੀਂ ਦੇ ਰਹੀ, ਕਿਉਂਕਿ ਵੀ ਕਾਗਜ਼ ਵੀ ਰੱਦ ਕੀਤੇ ਗਏ ਤਾਂ ਜੋ ਵੀ ਸਰਬਸੰਮਤੀ ਦੇ ਨਾਲ ਆਪਣੇ ਆਪ ਹੀ ਜਿਹੜੇ ਸਾਡੇ ਉਮੀਦਵਾਰ ਨੇ ਉਹ ਜਿੱਤ ਜਾਣ।
ਦੇਖੋ, ਮੈਂ ਪਹਿਲਾਂ ਬੇਨਤੀ ਕਰਕੇ ਹਟਿਆ ਕਿ ਕੋਈ ਵੀ ਕਾਗਜ਼ ਜਿਹੜੇ ਆ ਉਹ ਨਜਾਇਜ਼ ਤੌਰ ਤੇ ਰੱਦ ਨਹੀਂ ਕੀਤੇ ਗਏ। ਇੱਕ ਅੱਧੇ ਹਲਕੇ ਦੇ ਵਿੱਚ ਕੋਈ ਇੱਕਾ ਦੁੱਕਾ ਘਟਨਾ ਹੋਈ ਹੈ, ਉਹ ਐਡਾ ਵੱਡਾ ਪੰਜਾਬ ਹੈ, ਐਡਾ ਵੱਡਾ ਸੂਬਾ ਹੈ, ਕਿਤੇ ਨਾ ਕੋਈ ਘਟਨਾ ਹੁੰਦੀ, ਉੱਥੇ ਕਾਨੂੰਨੀ ਕਾਰਵਾਈ ਅਸੀਂ ਕੀਤੀ ਹੈ।
ਜੀ।
ਜਿਸ ਕਿਸੇ ਵਿਅਕਤੀ ਨੇ ਐਸੀ ਕੋਈ ਕਾਰਵਾਈ ਕੀਤੀ ਹੈ, ਕੋਈ ਕਾਗਜ਼ ਮੈਂ ਬੇਨਤੀ ਤੁਹਾਨੂੰ ਪਹਿਲਾਂ ਕੀਤੀ ਆ, ਨਾ ਅਸੀਂ ਰੱਦ ਕੀਤੇ ਆ, ਨਾ ਪਾੜੇ ਆ।
ਜੀ,
ਬਿਲਕੁਲ ਸ਼ਕਤੀ ਪ੍ਰਦਰਸ਼ਨ, ਜਿੰਨੀ ਜਾਨ ਹੈ ਦੂਜੀਆਂ ਪਾਰਟੀਆਂ ਦੇ ਵਿੱਚ ਆਪਣੀ ਤਾਕਤ ਲਾਉਣ, ਤੇ ਅਸੀਂ ਜੋ ਕੰਮ ਕੀਤਾ ਬੇਨਤੀ ਕਰਕੇ ਲੋਕਾਂ ਤੋਂ ਵੋਟ ਲੈ ਰਹੇ ਹਾਂ ਤੇ ਸਾਨੂੰ ਲੋਕਾਂ ਦਾ ਵੱਡਾ ਹੁੰਗਾਰਾ ਵੀ ਮਿਲ ਰਿਹਾ। ਲੋਕ ਸਾਡੇ ਨਾਲ ਖੁੱਲ੍ਹ ਕੇ ਆ ਰਹੇ ਨੇ, ਸਪਸ਼ਟ ਤੌਰ ਤੇ ਆ ਰਹੇ ਨੇ। ਉਹ ਚਾਹੁੰਦੇ ਨੇ ਕਿ ਪੰਜਾਬ ਦਾ ਵਿਕਾਸ ਜਿਹੜਾ ਹੈ ਉਹ ਹੋਵੇ। ਐਵੇਂ ਇੱਕਾ ਦੁੱਕਾ ਬਿਆਨਾਂ ਦੇ ਉੱਤੇ ਬਹੁਤੀ ਆਪਾਂ ਨੂੰ ਗੌਰ ਨਹੀਂ ਕਰਨ ਦੀ ਜ਼ਰੂਰਤ।
ਜੀ, ਇਹ ਵੀ ਕਿਹਾ ਜਾ ਰਿਹਾ ਕਿ ਕਹਿੰਦੇ ਵੀ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਸੀ, ਉਦੋਂ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਲੋਕਾਂ ਦੇ ਕੋਲ ਵੋਟਾਂ ਮੰਗਣ ਨਹੀਂ ਜਾਵਾਂਗੇ, ਸਾਡੇ ਕੰਮ ਬੋਲਣਗੇ। ਤੇ ਹੁਣ ਉਹ ਕਹਿੰਦੇ ਨੇ ਕਿ ਕਹਿੰਦੇ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹ ਲੋਕਾਂ ਦੇ ਘਰਾਂ ਦੇ ਵਿੱਚ ਫਿਰਦੇ ਨੇ, ਗਲੀਆਂ ਗਲੀਆਂ ਦੇ ਵਿੱਚ ਫਿਰਦੇ ਨੇ ਵੀ ਸਾਨੂੰ ਵੋਟ ਪਾਓ।
ਦੇਖੋ, ਲੋਕਾਂ ਨੂੰ ਇਸ ਗੱਲ ਦੀ ਆਸ ਹੁੰਦੀ ਹੈ ਕਿ ਜਿਹਨੂੰ ਅਸੀਂ ਵੋਟ ਪਾਉਣੀ ਹੈ ਉਹਦਾ ਚਿਹਰਾ ਤਾਂ ਦੇਖੀਏ।
ਹੂੰ ਹੂੰ
ਹੁਣ ਦੇਖੋ, ਅਸੀਂ ਜਿਹੜੇ ਕੈਂਡੀਡੇਟ ਖੜੇ ਕੀਤੇ ਨੇ, ਘੱਟੋ ਘੱਟ ਉਹ ਲੋਕਾਂ ਦੇ ਅੱਗੇ ਜਾਣ, ਲੋਕ ਉਹਨਾਂ ਨੂੰ ਦੇਖ ਤਾਂ ਲੈਣ ਵੀ ਅਸੀਂ ਇਸ ਵਿਅਕਤੀ ਨੂੰ ਵੋਟ ਪਾਈ ਹੈ।
ਜੀ, ਹਾਂ
ਮੇਰੇ ਅੱਖਾਂ ਬੰਦ ਕਰਕੇ ਵੋਟ ਥੋੜਾ ਪਾਉਣੀ ਆ ਲੋਕਾਂ ਨੇ।
ਜੀ,
ਲੋਕਾਂ ਨੇ ਆਪਣੇ ਕੈਂਡੀਡੇਟ ਪਛਾਣਨੇ ਵੀ ਨੇ, ਕੱਲ ਨੂੰ ਉਹਨਾਂ ਲੋਕਾਂ ਨੂੰ ਕੈਂਡੀਡੇਟਾਂ ਨੂੰ ਜਿਤਾ ਕੇ ਉਹਨਾਂ ਤੋਂ ਕੰਮ ਵੀ ਲੈਣੇ ਨੇ।
ਹੂੰ
ਇਸ ਕਰਕੇ ਹੁਣ ਉਹਨਾਂ ਨੂੰ ਲੋਕਾਂ ਨੂੰ ਅਸੀਂ ਇਸ ਵਾਸਤੇ ਤਾਂ ਭੇਜੀਏ। ਅਸੀਂ ਆਪਣੇ ਜਿੰਨੇ ਕੈਂਡੀਡੇਟ ਨੇ ਸਾਰਿਆਂ ਨੂੰ ਕਿਹਾ ਕਿ ਆਮ ਲੋਕਾਂ ਦੇ ਨਾਲ, ਆਮ ਆਦਮੀ ਪਾਰਟੀ ਦੇ ਆਪਾਂ ਮੈਂਬਰ ਆ, ਉਹਨਾਂ ਨਾਲ ਸੰਪਰਕ ਕਰੋ, ਉਹਨਾਂ ਨੂੰ ਬੇਨਤੀ ਕਰੋ ਉਹ ਤੁਹਾਡੇ ਨੇੜੇ ਆਉਣ, ਤਾਂ ਕਿ ਕੱਲ ਨੂੰ ਤੁਹਾਤੋਂ ਜਦੋਂ ਕੰਮ ਲੈਣੇ ਨੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਹਿਚਕਚਾਹਟ ਨਾ ਰਹਿ ਸਕੇ।
ਹੂੰ ਵਿਰੋਧੀਆਂ ਦੀ ਇਸ ਬੁਖਲਾਹਟ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵਿਰੋਧੀਆਂ ਦੀ ਬੁਖਲਾਹਟ ਦਾ ਕੋਈ, ਮੈਂ ਪਹਿਲਾਂ ਵੀ ਬੇਨਤੀ ਕਰਕੇ ਹਟਿਆ ਕਿ ਉਹਨਾਂ ਕੋਲੇ ਸਾਡਾ ਕੋਈ ਤੋੜ ਨਹੀਂ, ਸਾਡਾ ਵਿਕਲਪ ਨਹੀਂ।
ਹੂੰ ਹੂੰ
ਉਹ ਵਿਰੋਧੀ ਵਿਚਾਰੇ ਬਹੁਤ ਬੁਰੀ ਤਰ੍ਹਾਂ ਛਟਪਟਾ ਰਹੇ ਨੇ ਔਰ ਉਹ ਚਾਹੁੰਦੇ ਨੇ ਕਿ ਅਸੀਂ ਕਿਸੇ ਤਰੀਕੇ ਸਾਡੀ ਬਦਨਾਮੀ ਹੋ ਸਕੇ, ਲੇਕਿਨ ਕੋਈ ਵੀ ਐਸੀ ਗੱਲ ਉਹਨਾਂ ਨੂੰ ਮੌਕਾ ਮਿਲ ਨਹੀਂ ਰਿਹਾ। ਦੇਖੋ, ਕਰਪਸ਼ਨ ਦਾ ਕੋਈ ਜਿਹੜਾ ਹੈ ਦੋਸ਼ ਪੰਜਾਬ ਦੇ ਉੱਤੇ ਕੋਈ ਵਿਰੋਧੀ ਧਿਰ ਨਹੀਂ ਲਾ ਸਕੇ। ਹੁਣ ਕਿੱਡੀ ਵੱਡੀ ਨਵਜੋਤ ਸਿੱਧੂ ਜਿਹੜੇ ਨੇ CPS ਰਹੇ ਨੇ, ਚੀਫ ਪਾਰਲੀਮਾਨੀ ਸੈਕਟਰੀ ਕਾਂਗਰਸ ਪਾਰਟੀ ਦੇ, ਤੇ ਐਡੇ ਵੱਡੇ ਲੀਡਰ ਨੇ ਐਡਾ ਵੱਡਾ ਦੋਸ਼ ਲਾਇਆ ਕਿ 500 ਕਰੋੜ ਰੁਪਈਆ ਜਿਹੜਾ ਉਹ ਕਾਂਗਰਸ ਪਾਰਟੀ ਦੇ ਵਿੱਚ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਲਿਆ ਜਾਂਦਾ।
ਜੀ, ਹੂੰ ਜੀ ਜੀ, ਹੂੰ ਜੀ ਜੀ,
ਤੇ ਸੁਨੀਲ ਜਾਖੜ ਜੋ ਇਸ ਵੇਲੇ ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਨੇ ਦੋਸ਼ ਲਾਇਆ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਚੰਨੀ ਜੀ ਮੁੱਖ ਮੰਤਰੀ ਪੰਜਾਬ ਬਣੇ ਨੇ, ਉਸ ਵੇਲੇ ਚੰਨੀ ਜੀ ਨੇ 350 ਕਰੋੜ ਰੁਪਈਆ ਦੇ ਕੇ ਮੁੱਖ ਮੰਤਰੀ ਦੀ ਕੁਰਸੀ ਪ੍ਰਾਪਤ ਕੀਤੀ ਸੀ।
ਜੀ, ਹੂੰ ਹੂੰ
ਦੇਖੋ, ਹੁਣ ਜੇ ਐਡੇ ਐਡੇ ਵੱਡੇ ਲੀਡਰ ਦੋਸ਼ ਲਾ ਰਹੇ ਨੇ ਤੇ ਉਹਦੇ ਵਿੱਚ ਕੁਛ ਤਾਂ ਹੈ ਨਾ।
ਹੂੰ ਹੂੰ ਹੂੰ
ਜਦੋਂ ਧੂਆਂ ਨਿਕਲਦਾ ਇਹਦਾ ਮਤਲਬ ਥੱਲੇ ਕੁਛ ਹੈ, ਅੱਗ ਬਲ ਰਹੀ ਹੈ।
ਹੂੰ
ਕਾਂਗਰਸ ਪਾਰਟੀ ਕੋਲੇ ਇਸ ਵੇਲੇ ਕੋਈ ਲੀਡਰ ਨਹੀਂ, ਭਗਵੰਤ ਮਾਨ ਦਾ ਕੋਈ ਤੋੜ ਨਹੀਂ, ਸਰਕਾਰ ਦਾ ਕੋਈ ਤੋੜ ਨਹੀਂ, ਸਰਕਾਰ ਦੇ ਬਿਲਕੁਲ ਲੋਕ ਨਾਲ ਨੇ।
ਹੂੰ ਹੂੰ
ਇਹਨਾਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਡੀ ਤੇ ਤਕੜੀ ਜਿੱਤ ਪ੍ਰਾਪਤ ਕਰੂਗੀ। ਲੋਕਾਂ ਦਾ ਸਮਰਥਨ ਸਾਡੇ ਨਾਲ ਹੈ, ਲੋਕ ਸਾਡੇ ਨਾਲ ਨੇ।
ਆਉਣ ਵਾਲੇ ਸਮੇਂ ਦੇ ਵਿੱਚ ਕੁਝ ਕੁ ਸਮਾਂ ਰਹਿ ਗਿਆ, ਵਿਧਾਨ ਸਭਾ ਦੀਆਂ ਚੋਣਾਂ ਵੀ ਨੇੜੇ ਆ ਗਈਆਂ, ਹੋਰ ਕਿਹੜੇ-ਕਿਹੜੇ ਕੰਮ ਨੇ ਜਿਹੜੇ ਸਰਕਾਰ ਪੰਜਾਬ ਦੇ ਵਿੱਚ ਕਰੂਗੀ?
ਪੰਜਾਬ ਦੇ ਵਿੱਚ ਸਾਡਾ ਇੱਕ ਵਾਅਦਾ ਰਹਿ ਗਿਆ ਜੋ ਅਸੀਂ ਕੀਤਾ ਸੀ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮੁੜ ਕੇ ਮੁੱਖ ਮੰਤਰੀ ਸਾਹਿਬ ਨੇ 1100 ਕਰ ਦਿੱਤਾ ਸੀ, ਉਹ ਥੋੜੇ ਸਮੇਂ ਦੇ ਵਿੱਚ ਅਸੀਂ ਦੇਣ ਜਾ ਰਹੇ ਹਾਂ।
ਜੀ, ਹੂੰ ਹੂੰ
ਪਰ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਐਸੀ ਸਰਕਾਰ ਆਈ ਹੈ ਜਿਹਨੇ ਕੋਈ ਜਾਤ ਨਾਲ, ਕੋਈ ਅਮੀਰ ਗਰੀਬ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਰੱਖਿਆ। ਦੇਖੋ, ਅਸੀਂ ਪੰਜਾਬ ਦੇ ਵਿੱਚ 600 ਯੂਨਿਟ ਬਿਜਲੀ ਫ੍ਰੀ ਕੀਤੀ ਹੈ ਸਾਰੇ ਪਰਿਵਾਰਾਂ ਨਾਲ। ਕੋਈ ਵੀ ਐਸਾ ਪਰਿਵਾਰ ਨਹੀਂ, ਭਾਵੇਂ ਉਹ ਕਿਸੇ ਜਾਤੀ ਨਾਲ ਸੰਬੰਧਿਤ ਹੈ, ਕਿਸੇ ਵਰਗ ਨਾਲ ਸੰਬੰਧਿਤ ਹੈ, ਅਮੀਰ ਹੈ, ਗਰੀਬ ਹੈ, ਸਾਰਿਆਂ ਨੂੰ ਵਾਢੇ ਤੋਂ 600 ਯੂਨਿਟ ਬਿਜਲੀ ਜਿਹੜੀ ਹੈ ਉਹ ਪੰਜਾਬ ਸਰਕਾਰ ਫ੍ਰੀ ਦੇ ਰਹੀ ਹੈ, ਜਿਸ ਦਾ ਫਾਇਦਾ ਲਗਭਗ 80-90% ਪੰਜਾਬ ਦੇ ਨਿਵਾਸੀਆਂ ਨੂੰ ਮਿਲ ਰਿਹਾ ਹੈ, ਜਿਹਦਾ ਬਿੱਲ ਹਰ ਪਰਿਵਾਰ ਨੂੰ 2-2, 4-4 ਹਜ਼ਾਰ ਰੁਪਏ ਮਹੀਨੇ ਦਾ ਆਉਂਦਾ ਸੀ, ਉਹ ਸਾਰਾ ਹੀ ਜਿਹੜਾ ਹੈ ਉਹ ਬੰਦ ਹੋ ਗਿਆ ਤੇ ਲੋਕ ਇਸ ਗੱਲ ਦਾ ਆਨੰਦ ਮਾਣ ਰਹੇ ਨੇ। ਜਿਹੜੀ ਰਹੀ ਅਗਲੀ ਗੱਲ, ਅਸੀਂ ਸਭ ਤੋਂ ਵੱਡੀ ਕਰਨ ਜਾ ਰਹੇ ਹਾਂ, ਮੈਨੂੰ ਉਮੀਦ ਆ ਅਗਲੇ ਮਹੀਨੇ ਹੀ ਕਰ ਦਿਆਂਗੇ। ਪੰਜਾਬ ਦੇ ਹਰ ਨਿਵਾਸੀ ਨੂੰ 10 ਲੱਖ ਤੱਕ ਦਾ ਹੈਲਥ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇਣ ਜਾ ਰਹੇ ਹਾਂ ਅਸੀਂ। ਹਰੇਕ, ਭਾਵੇਂ ਉਹ ਅਮੀਰ ਹੈ, ਭਾਵੇਂ ਉਹ ਗਰੀਬ ਹੈ, ਭਾਵੇਂ ਉਹ ਕਿਸੇ ਵੀ ਜਾਤੀ ਨਾਲ ਸੰਬੰਧਿਤ ਹੈ, ਭਾਵੇਂ ਉਹ ਕਿਸੇ ਵਰਗ ਨਾਲ ਸੰਬੰਧਿਤ ਹੈ, ਜਿਹਦੇ ਕੋਲੇ ਪੰਜਾਬ ਦਾ ਆਧਾਰ ਕਾਰਡ ਹੈ, ਉਹਦਾ ਸਿਹਤ ਕਾਰਡ ਅਸੀਂ ਬਣਾਵਾਂਗੇ। ਬਾਈ ਚਾਂਸ ਕਿਸੇ ਦਾ ਸਿਹਤ ਕਾਰਡ ਬਣਨ ਤੋਂ ਰਹਿ ਗਿਆ, ਆਧਾਰ ਕਾਰਡ ਲੈ ਕੇ ਤੁਸੀਂ ਹਸਪੀਟਲ ਦੇ ਵਿੱਚ ਚਲੇ ਜਾਓ। ਪਰਮਾਤਮਾ ਨਾ ਕਰੇ ਕਿਸੇ ਦਾ ਕੋਈ ਇੱਕਦਮ ਐਕਸੀਡੈਂਟ ਹੋ ਜੇ, ਪਰਿਵਾਰ ਕੋਲੇ ਕੋਈ ਪੈਸਾ ਨਹੀਂ, ਸਾਡੀ ਸਰਕਾਰ ਨੇ ਸਹੂਲਤ ਦਿੱਤੀ ਹੈ ਆਪਣੇ ਨਿਵਾਸੀਆਂ ਨੂੰ, ਆਪਣੇ ਵੋਟਰਾਂ ਨੂੰ। ਤੁਸੀਂ ਕਿਸੇ ਵੀ ਹਸਪੀਟਲ ਦੇ ਵਿੱਚ, ਲਗਭਗ 1000 ਹਸਪਤਾਲ ਨੇ ਜਿਹੜੇ ਸਰਕਾਰੀ ਤੇ ਪ੍ਰਾਈਵੇਟ ਵੱਡੇ ਹਸਪਤਾਲ ਨੇ, ਉਹਨਾਂ ਦੇ ਵਿੱਚ ਇਲਾਜ ਜਿਹੜਾ ਹੈ ਉਹ ਬਿਲਕੁਲ ਫ੍ਰੀ ਹੋਊਗਾ। ਉਹ ਕਾਰਡ ਲੈ ਕੇ ਚਲਿਆ ਜਾਊਗਾ, ਉਹਨੂੰ ਦਾਖਲ ਕੀਤਾ ਜਾਊਗਾ, 1 ਰੁਪਈਆ ਕੋਈ ਹਸਪੀਟਲ ਉਹਦੇ ਕੋਲੋਂ ਨਹੀਂ ਲਊਗਾ, ਭਾਵੇਂ ਕਿੱਡੀ ਵੱਡੀ ਮਰਜ਼ੀ ਐਮਰਜੈਂਸੀ ਹੋਵੇ। ਇੱਕ ਕੋਈ ਵੀ ਵਿਅਕਤੀ ਜਿਹੜਾ ਹੈ ਉੱਥੇ ਚਲਿਆ ਜਾਵੇ, ਉਹਦਾ ਇਲਾਜ ਬਿਲਕੁਲ ਫ੍ਰੀ ਹੋਊਗਾ। 10 ਲੱਖ ਤੱਕ ਦਾ ਬੀਮਾ ਜਿਹੜਾ ਹੈ ਉਹ ਸਰਕਾਰ ਕਰਨ ਜਾ ਰਹੀ ਹੈ। ਕੋਈ ਪੈਸਾ ਨਹੀਂ ਲੈਣਾ ਕਿਸੇ ਵਿਅਕਤੀ ਤੋਂ। ਆਪਣੇ ਆਪ ਜੋ ਪੰਜਾਬ ਦਾ ਨਿਵਾਸੀ ਹੈ ਉਹਦਾ ਬੀਮਾ ਆਪਣੇ ਆਪ ਹੋ ਜਾਣਾ, ਜਿਹਦੇ ਕੋਲੇ ਪੰਜਾਬ ਦਾ ਆਧਾਰ ਕਾਰਡ ਹੈ।
ਢਿੱਲੋਂ ਸਾਹਿਬ, ਪੰਜਾਬ ਦੇ ਵਿੱਚ ਵੋਟਾਂ ਦਾ ਮਾਹੌਲ ਜਿਹੜਾ ਚੋਣਾਂ ਦਾ ਬਣਿਆ ਹੋਇਆ ਹੈ, ਇਹ ਕਿਵੇਂ ਦੇਖਦੇ ਹੋ? ਤੁਹਾਡੀ ਪਾਰਟੀ ਦੇ ਵੱਲੋਂ ਤਿਆਰੀ ਪੂਰੀ ਹੈ ਜੀ?
ਸਾਡੀ ਪਾਰਟੀ ਜਿਹੜੇ ਦੇਖੋ, ਲੋਕ ਆਪ ਹੀ ਕਹਿ ਰਹੇ ਨੇ, ਸਾਡਾ ਤਾਂ ਪ੍ਰਚਾਰ ਵਿਰੋਧੀ ਪਾਰਟੀਆਂ ਹੀ ਕਰੀ ਜਾ ਰਹੀਆਂ ਨੇ। ਵਿਰੋਧੀ ਪਾਰਟੀਆਂ ਕਹਿੰਦੀਆਂ ਜੀ ਇਹ ਕਹਿੰਦੇ ਸੀ ਅਸੀਂ ਲੋਕਾਂ ਕੋਲ ਜਾਣਾ ਨਹੀਂ, ਤੇ ਵਾਕਈ ਲੋਕ ਸਾਡੇ ਆਪਣੇ ਨੇ, ਲੋਕਾਂ ਕੋਲ ਸਾਨੂੰ ਜਾਣ ਦੀ ਲੋੜ ਨਹੀਂ, ਲੋਕ ਹੀ ਸਾਡੇ ਕੋਲ ਰੋਜ਼ ਹੀ ਸਾਨੂੰ ਮਿਲਦੇ ਤੁਰਦੇ ਨੇ। ਇਸ ਕਰਕੇ ਜਾਣ ਆਉਣ ਜਿਹੜਾ ਸਾਡਾ ਹੈ, ਉਹਨਾਂ ਦੇ ਨਾਲ ਸਾਡਾ ਨੇੜਤਾ ਦਾ ਸੰਬੰਧ ਹੈ, ਪਬਲਿਕ ਨਾਲ ਅਸੀਂ ਬਹੁਤ ਨੇੜੇ ਆ। ਥੋੜੀਆਂ ਖਾਮੀਆਂ ਕਿਤੇ ਨਾ ਕਿਤੇ ਰਹਿ ਜਾਂਦੀਆਂ ਨੇ। ਨਵੀਂ ਪਾਰਟੀ ਹੈ ਸਾਡੀ, ਨਵੀਂ ਅਸੀਂ ਪਹਿਲੀ ਵਾਰ ਸਰਕਾਰ ਬਣਾਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਰਕਾਰ ਬਣਾਵਾਂਗੇ, ਤੁਹਾਨੂੰ ਬਹੁਤ ਕੁਝ ਬਦਲੇਵਾ ਦਿਖੂਗਾ। ਜਿਹੜੇ ਕੋਈ ਅਫਸਰ ਮਾੜੀ ਮੋਟੀ ਕੁਤਾਹੀ ਕਰ ਰਹੇ ਨੇ, ਉਹਨਾਂ ਸਾਰਿਆਂ ਦੀ ਢਿਬਰੀ ਟਾਈਟ ਕੀਤੀ ਹੈ। ਦੇਖੋ, ਪਹਿਲੀ ਵਾਰ ਹੋਇਆ 250-250 ਕਿਲੋਮੀਟਰ ਦੇ ਤਹਿਸੀਲਦਾਰ ਬਦਲੇ ਨੇ। ਪਟਵਾਰੀ ਜਿਹੜੇ ਦਹਾਕਿਆਂ ਤੋਂ ਇੱਕੋ ਹੀ ਹਲਕੇ 'ਚ ਬੈਠੇ ਸੀ, ਹੁਣ ਮੇਰੇ ਆਪਣੇ ਹਲਕੇ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਬਠਿੰਡੇ ਤੋਂ ਬਦਲ ਕੇ ਪਟਵਾਰੀ ਲਾਤੇ, ਇੱਧਰਲੇ ਚੱਕ ਕੇ ਮੁਕਤਸਰ ਲਾਤੇ, ਮੁਕਤਸਰੋਂ ਚੱਕ ਕੇ ਪਠਾਨਕੋਟ ਲਾਤੇ। ਜਿਹੜੇ ਜਿਹੜੇ ਜਿਨ੍ਹਾਂ ਦੇ ਖਿਲਾਫ ਕੋਈ ਵੀ ਸ਼ਿਕਾਇਤ ਸੀ, ਉਹਨਾਂ ਅਫਸਰਾਂ ਨੂੰ ਬਹੁਤ ਦੂਰ ਦਾ ਪੈਂਡਾ ਜਿਹੜਾ ਉਹ ਦਿਖਾਤਾ। ਅਜਨਾਲੇ ਲਾਤੇ ਆਪਣੇ ਸਰਹੰਦ ਦੇ ਪਟਵਾਰੀ ਚੱਕ ਕੇ। ਇਹ ਕਦੇ ਕਿਸੇ ਪਿਛਲੀ ਸਰਕਾਰ ਨੇ ਨਹੀਂ ਸੀ ਕੀਤਾ। ਸਿਰਫ ਉਹਨਾਂ ਨੂੰ ਸਜ਼ਾ ਦਿੱਤੀ ਹੈ ਤੇ ਉਹ ਬੰਦੇ ਬਣ ਕੇ ਮਿੰਨਤਾਂ ਕਰਦੇ ਨੇ ਵਾਪਸ ਅਸੀਂ ਆਪਣੇ ਹਲਕੇ 'ਚ ਆਉਣਾ ਹੈ। ਲੇਕਿਨ ਸਰਕਾਰ ਸਖਤ ਹੈ, ਕਰਪਸ਼ਨ ਦੇ ਬਿਲਕੁਲ ਵਿਰੁੱਧ ਹੈ। ਜਿਹਦੇ ਖਿਲਾਫ ਕਿਸੇ ਹੁਣ ਆਪਣੇ ਲੋਕ ਸ਼ਿਕਾਇਤ ਨਹੀਂ ਕਰਦੇ, ਉਹ 'ਚ ਸਰਕਾਰ ਦਾ ਦੋਸ਼ ਨਹੀਂ ਨਾ ਜੀ। ਸ਼ਿਕਾਇਤ ਤਾਂ ਕਰਨ, ਜਿਹਨੂੰ ਕਿਸੇ ਨੂੰ ਸ਼ਿਕਾਇਤ ਹੈ ਉਹ ਸ਼ਿਕਾਇਤ ਤਾਂ ਦੱਸੇ, ਸਰਕਾਰੀ ਦਰਬਾਰੇ ਜਾਵੇ ਤਾਂ ਸਹੀ। ਜਦੋਂ ਜਾ ਕੇ ਦੱਸਦਾ ਤੇ ਉਹਦੇ ਖਿਲਾਫ ਕਾਰਵਾਈ ਸਖਤ ਕਰਦੇ ਹਾਂ ਅਸੀਂ। ਕੋਈ ਮੁਲਾਜ਼ਮ ਆ ਭਾਵੇਂ ਕੋਈ ਅਫਸਰ ਹੈ, ਜੇ ਉਹ ਕਰਪਸ਼ਨ ਦੇ ਵਿੱਚ ਸਾਬਤ ਹੋ ਜਾਂਦਾ ਉਹਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਜਾਂਦੀ ਹੈ।
ਢਿੱਲੋਂ ਸਾਹਿਬ, ਮੇਰਾ ਲਾਸਟ ਸਵਾਲ, ਵਿਰੋਧੀ ਇਲਜ਼ਾਮ ਤਾਂ ਲਾਉਂਦੇ ਨੇ, ਨਾਲ ਦੀ ਨਾਲ ਉਹ ਇਹ ਕਹਿੰਦੇ ਨੇ, ਕਹਿੰਦੇ ਵੀ ਜਦੋਂ 2027 ਦੇ ਵਿੱਚ ਵੋਟਾਂ ਪੈਣੀਆਂ ਨਾ, ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਪਿੰਡਾਂ ਦੇ ਵਿੱਚ ਲੋਕਾਂ ਨੇ ਵੜਨ ਨਹੀਂ ਦੇਣਾ। ਆ ਹੁਣ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ ਜਿਹੜੀਆਂ, ਇਹਨਾਂ ਦੇ ਵਿੱਚ ਕੋਈ ਐਵੇਂ ਦੀ ਘਟਨਾ ਹੋਈ ਹੈ?
ਦੇਖੋ, ਤੁਹਾਡੇ ਕੋਲ ਤਾਂ ਪਹਿਲਾਂ ਆ ਜਾਂਦੀ ਸਾਡੇ ਕੋਲੋਂ। ਸਾਡੇ ਦਾ ਘਟਨਾ ਜਿਵੇਂ ਕਹਿੰਦੇ ਪੱਤਾ ਹਿੱਲੇ, ਤੁਹਾਡੇ ਕੋਲ ਤਾਂ ਉਹਦੀ ਖਬਰ ਆ ਜਾਂਦੀ ਹੈ, ਸਾਨੂੰ ਅਜੇ ਬਾਅਦ ਚ ਪਤਾ ਲੱਗਦੀ ਹੈ। ਹਰੇਕ ਪਿੰਡ ਦੇ ਵਿੱਚ, ਹਰੇਕ ਇਲਾਕੇ ਦੇ ਵਿੱਚ ਸਾਡੇ ਉਮੀਦਵਾਰਾਂ ਨੂੰ ਪੂਰਨ ਸਤਿਕਾਰ ਮਿਲ ਰਿਹਾ ਹੈ। ਸਾਨੂੰ ਜਾਣ ਦੀ ਲੋੜ ਨਹੀਂ ਪੈ ਰਹੀ, ਲੋਕ ਆਪ ਬੁਲਾ ਰਹੇ ਨੇ। ਆਪ ਮੁਹਾਰੇ ਲੋਕ ਅੱਗੇ ਹੋ ਕੇ ਕਹਿੰਦੇ ਨੇ ਜੀ ਸਾਡੇ ਪਿੰਡ ਪ੍ਰੋਗਰਾਮ ਰੱਖੋ, ਸਾਡੇ ਇਲਾਕੇ 'ਚ ਪ੍ਰੋਗਰਾਮ ਰੱਖੋ। ਸੋ ਇਸ ਕਰਕੇ ਸਾਨੂੰ ਕੋਈ ਐਸੀ ਕੋਈ ਦਿੱਕਤ ਨਹੀਂ ਹੈ। ਜਿਹੜੀ ਉਹ ਸਾਡੇ ਸੁਪਨੇ ਲੈ ਰਹੇ ਨੇ ਕਿ 2027 ਦੇ ਵਿੱਚ ਇਹਨਾਂ ਨੂੰ ਪਿੰਡਾਂ ਦੇ ਵਿੱਚ ਕਿਸੇ ਨੇ ਵੜਨ ਨਹੀਂ ਦੇਣਾ, ਉਹਨਾਂ ਦਾ ਹਾਲ ਦੇਖਿਓ ਤੁਸੀਂ ਕੀ ਹੁੰਦਾ। ਦੇਖੋ, ਹਾਸੋਹੀਣੀ ਗੱਲ ਹੈ, ਆ 5-6 ਮੁੱਖ ਮੰਤਰੀ ਬਣੇ ਫਿਰਦੇ ਨੇ ਅਹੁਦੇਦਾਰ, ਦਾਅਵੇਦਾਰ ਜਿਹੜੇ ਨੇ ਕਾਂਗਰਸ ਪਾਰਟੀ ਦੇ। ਪਿਛਲੇ ਦਿਨੀ ਇਹਨਾਂ ਦਾ ਇੱਕ ਲੀਡਰ ਦਿੱਲੀ ਚਲਿਆ ਗਿਆ ਕਿਸੇ ਆਪਣੇ ਰਿਸ਼ਤੇਦਾਰ ਨੂੰ ਰਿਸੀਵ ਕਰਨ ਵਾਸਤੇ ਏਅਰਪੋਰਟ ਤੇ। ਉਹ ਮਗਰ ਪੰਜਾਂ ਚਾਰਾਂ ਨੂੰ ਪਤਾ ਲੱਗ ਗਿਆ, ਸਾਰੇ ਹੀ ਕਾਰਾਂ ਭਜਾ ਕੇ ਦਿੱਲੀ ਭਜੇ ਚਲੇ ਗਏ। ਉਹ ਆਪਣੇ ਰਿਸ਼ਤੇਦਾਰ ਨੂੰ ਲੈ ਕੇ ਵਾਪਸ ਆ ਗਿਆ।
ਠੀਕ ਹੈ।
ਦੇਖੋ, ਇਹ ਐਸੀ ਇਹਨਾਂ 'ਚ ਭੱਜ ਨੱਠ ਪਈ ਹੋਈ ਹੈ। ਕੋਈ ਇਹਨਾਂ ਦਾ ਲੀਡਰ ਨਹੀਂ ਕਾਂਗਰਸ ਪਾਰਟੀ ਦਾ, ਕੋਈ ਅਕਾਲੀ ਦਲ ਦਾ ਆਪਣੇ ਇਲਾਕੇ 'ਚ ਤਾਂ ਹੈ ਹੀ ਨਹੀਂ ਕੋਈ ਵੀ, ਸਾਰੇ ਚਲੇ ਗਏ, ਤੁਹਾਨੂੰ ਪਤਾ ਹੀ ਹੈ ਉਹ ਕਿਉਂ ਗਏ, ਕਾਰਨ ਸੀ ਨਾ। ਬੀਜੇਪੀ ਦਾ ਲੀਡਰ ਕੋਈ ਨਹੀਂ ਉਹਨਾਂ ਦਾ ਆਪਣਾ। ਇਹ ਸਿਰਫ ਤੇ ਸਿਰਫ ਬੀਜੇਪੀ ਦੇ ਵਿੱਚ ਕਾਂਗਰਸ ਵਿੱਚੋਂ ਗਏ ਲੀਡਰ ਨੇ ਜਾਂ ਅਕਾਲੀ ਦਲ ਤੋਂ ਗਏ ਲੀਡਰ ਨੇ। ਉਹ ਕਾਂਗਰਸ ਬੀਜੇਪੀ ਜਿਹੜੀ ਹੈ ਉਹ ਇੱਕ ਵੱਖਰੀ ਗਰੁੱਪ ਹੈ, ਉਹਦੇ ਵਿੱਚ ਜਿਹੜੇ ਆਪਾਂ ਕਹੀਏ ਕਿ ਉਹਨਾਂ ਦੇ ਕੋਈ ਇੱਥੇ ਪੁਰਾਣੇ ਲੀਡਰ ਨੇ, ਬਿਲਕੁਲ ਉਹਨਾਂ ਦੀ ਪੁੱਛ ਵੀ ਕੋਈ ਨਹੀਂ ਤੇ ਉਹਨਾਂ ਦੇ ਵਿੱਚ ਵਿਚਾਰਿਆਂ 'ਚ ਬਹੁਤੀ ਜਾਨ ਵੀ ਕੋਈ ਨਹੀਂ, ਕਿਉਂਕਿ ਉਹ ਆਪਣੇ ਲੀਡਰ ਹੀ ਕੋਈ ਨਹੀਂ ਭਾਰਤੀ ਜਨਤਾ ਪਾਰਟੀ ਕੋਲੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਪੰਜਾਬ ਦਾ ਲੋਕ ਜਿਹੜਾ, ਪੰਜਾਬ ਦਾ ਵੋਟਰ ਜਿਹੜਾ, ਉਹ ਆਮ ਆਦਮੀ ਪਾਰਟੀ ਦੀਆਂ ਗੱਲਾਂ ਤੋਂ ਖੁਸ਼ ਹੈ, ਕੰਮਾਂ ਤੋਂ ਖੁਸ਼ ਹੈ। ਮੁੱਖ ਮੰਤਰੀ ਭਗਵੰਤ ਮਾਨ ਇਮਾਨਦਾਰ ਨੇ, ਉਹਨਾਂ ਤੇ ਕੋਈ ਦੋਸ਼ ਨਹੀਂ, ਕੱਟੜ ਇਮਾਨਦਾਰੀ ਹੈ ਉਹਨਾਂ ਦੇ ਵਿੱਚ। ਕਿਸੇ ਵੀ ਤਰ੍ਹਾਂ ਦਾ ਕਿਸੇ ਲੀਡਰ ਕੋਲੋਂ, ਕਿਸੇ ਕਾਂਗਰਸ ਦੇ ਪ੍ਰਤਾਪ ਸਿੰਘ ਬਾਜਵਾ ਹੋ ਗਏ, ਰਾਜਾ ਵੜਿੰਗ ਹੋ ਗਏ ਜਾਂ ਸੁੱਖੀ ਰੰਧਾਵਾ ਹੋ ਗਏ, ਕਿਸੇ ਇੱਕ ਵੀ ਲੀਡਰ ਨੇ ਅੱਜ ਤੱਕ ਮੁੱਖ ਮੰਤਰੀ ਪੰਜਾਬ ਦੇ ਉੱਤੇ ਕਰਪਸ਼ਨ ਦਾ ਦੋਸ਼ ਨਹੀਂ ਲਾਇਆ, ਹੋਰ ਕਿਸੇ ਤਰ੍ਹਾਂ ਦਾ ਦੋਸ਼ ਨਹੀਂ ਲਾਇਆ। ਜਿਨ੍ਹਾਂ ਦੇ ਖਿਲਾਫ ਪੰਜਾਬ ਸਰਕਾਰ ਨੇ ਕਾਰਵਾਈ, ਕਰਪਸ਼ਨ ਦੇ ਕੇਸ ਗਏ, ਉਹਨਾਂ ਦੇ ਖਿਲਾਫ ਸਖਤੀ ਨਾਲ ਕਾਰਵਾਈ ਕੀਤੀ ਹੈ ਤੇ ਉਹਨਾਂ ਨੂੰ ਸਿਖਾ ਦਿੱਤਾ ਕਿ ਕਰਪਸ਼ਨ ਦੇ ਵਿਰੁੱਧ ਜਿਹੜੀ ਹੈ ਪੰਜਾਬ ਸਰਕਾਰ ਦੀ ਸਖਤ ਨੀਤੀ ਹੈ।
ਢਿੱਲੋਂ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਮੇਰੀ ਜਨਤਾ ਦਾ, ਮੇਰੇ ਵੋਟਰਾਂ ਦਾ, ਮੇਰੇ ਇਲਾਕੇ ਦੇ, ਮੇਰੇ ਪੰਜਾਬ ਦੇ ਹਰਮਨ ਪਿਆਰੇ ਵੋਟਰਾਂ ਦਾ, ਜਿਨ੍ਹਾਂ ਨੇ ਸਾਰੇ ਸਾਹਮਣੇ ਬੈਠ ਕੇ ਸੁਣ ਰਹੇ ਹੋ। ਧੰਨਵਾਦ ਜੀ।